ਹੁਣ ਆਪਾਂ ਸੰਦਾਂ ਦੀ ਸਾਫ਼ ਸਫਾਈ ਕਰੀ ਜਾਂਦੇ ਜੀ। ਦੇਖ ਸਕਦੇ ਵੀਡੀਓ 'ਚ ਆਪਾਂ ਖਰਾਬ ਦੀ ਸਾਫ਼ ਸਫਾਈ ਹੋ ਗਈ, ਉਧਰ ਵੈਲਡਿੰਗ ਸੈੱਟ ਵਾਲੀ ਹੋ ਗਈ। ਮੰਜੇ ਤੋਂ ਬਾਅਦ ਆਪਾਂ ਸਾਫ਼ ਸਫਾਈ ਕਰਨੀ ਹੈਗੀ ਤੇ ਫਿਰ ਆਪਾਂ ਧੂਫ ਵਗੈਰਾ ਲਾਉਣੀ ਹੈ। ਹਾਂਜੀ, ਆਪਾਂ ਨੇ ਜਿੰਦਰੇ ਤੇ ਰੰਗ ਕਰਤਾ, ਘੋੜੀ ਵੀ ਜਮਾਂ ਰੰਗ ਕਰਕੇ ਤਿਆਰ ਆ ਗਈ ਤੇ ਬਾਕੀ ਸਟੀਅਰਿੰਗ ਜਿੰਦਰੇ ਤੇ ਤਿਆਰ ਹੋ ਗਈ, ਇੱਧਰੋਂ ਕੋਰ ਪਿਆ ਗਾ। ਉਧਰ ਆਪਾਂ ਮੱਟ ਲੋਡਰ ਮਸੀਨ ਦੀ ਰਿਪੇਅਰ ਕਰੀ ਜਾਂਦੇ ਹੈਗੇ।
ਓਏ ਅਗਲਾ ਤਾਂ ਵੀ ਆਪਦਾ ਪਿੰਡ ਤਿੰਨ ਕਰਦਾ।
ਇਹ ਆਪਾਂ ਨੇ ਇੱਕ ਚੈਨ ਪਾਉਣੀ ਨਵੀਂ ਤੇ ਚੈਨ ਜਮਾਂ ਖਤਮ ਆ।
ਕਿਹਦੇ ਨਾਲ?
ਦੇਖੋ, ਦੇਖ ਸਕਦੇ ਹੋ ਵੀਡੀਓ 'ਚ, ਇਹ ਚੈਨ ਆਪਾਂ ਨਵੀਂ ਪਾਉਣੀ ਹੈਗੀ।
ਅੱਛਾ
ਆਪਾਂ ਇਹਦੀਆਂ ਐਂਗਲਾਂ ਖੋਲੀ ਜਾਂਦੇ ਹੈਗੇ,
ਅੱਛਾ,
ਐਂਗਲਾਂ ਇਹ ਆਪਾਂ ਖੋਲੀ ਜਾਂਦੇ।
ਇਹੋ ਜਿਹਾ ਕੀ ਜੇ ਆਪਦੇ ਭੈਣ ਭਾਈਆਂ ਨਾਲ ਨਹੀਂ ਵਰਤਾਂਗੇ, ਵਰਤਾਂਗੇ ਕਿਹਦੇ ਨਾਲ?
ਬਾਕੀ ਆਪਾਂ ਨੇ ਇਹਦੇ ਚਾਰੇ ਸਟਾਰ ਪਾਉਣੇ ਨਵੇਂ, ਉੱਪਰ ਵਾਲੇ ਸਟਾਰ ਪਾਉਣੇ ਨੇ, ਨੀਚੇ ਵਾਲੇ ਸਟਾਰ ਪਾਉਣੇ ਨੇ।
ਤਾਂ ਵਰਤੀ ਬਾਈ, ਜਿੱਥੇ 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 ਜਿਹੜਾ ਦੋ ਤਿੰਨ
ਇੱਕ ਇਹਦਾ ਆਪਾਂ ਨੇ ਆਹ ਹੁੱਕ ਦਾ ਕੰਮ ਕਰਨਾ ਗਾ ਰਿਪੇਅਰ ਦਾ।
ਚੰਗਾ ਯਾਰ, ਮਾੜਾ ਕੋਈ ਵੀ ਹੈ, ਚਾਹੇ ਭੈਣ ਦਾ ਲੱਖ ਭੈਣ ਭਾਈ ਹੈ।
ਆ ਜਾਓ, ਆਪਾਂ ਤੁਹਾਨੂੰ ਹੋਰ ਕੰਮ ਇਹਦਾ ਚੈੱਕ ਕਰਵਾਈਏ। ਬਾਕੀ ਆਹ ਵਾਲੀ ਪੁਲੀ ਹੋ ਗਈ ਜਿਹੜੀ ਗੇਅਰ ਤੇ ਆ ਗਈ ਤੇ ਉੱਪਰ ਵਾਲੀ ਪੁਲੀ ਇਹ ਵੀ ਆਪਾਂ ਨੇ ਨਵੀਂ ਪਾਉਣੀ ਹੈਗੀ।
ਬਾਬਾ ਕਹਿ ਕੇ ਕਦੇ ਮੇਰਾ ਕੱਖ ਕਰਦਾ ਵੀ ਖਾਦਾ ਨਹੀਂ। ਅੱਛਾ,
ਇਹ ਵਿੱਚੋਂ ਆਹ ਚੀਜ਼ ਇਹ ਘਸ ਗਈ ਤੇ ਬੈਲਟਾਂ ਵਾਲੀ ਘਸਾਉਂਦੀ ਹੈਗੀ, ਤਾਂ ਬੈਲਟਾਂ ਪੁੱਠੀ ਚੱਲਦੀ ਹੈ ਫਿਰ ਨਾ, ਬੈਲਟ ਘੁੱਕ ਜਾਂਦੀ ਹੈਗੀ। ਆਪਾਂ ਨੇ ਇਹ ਪਾਉਣੀ ਹੈਗੀ। ਬਾਕੀ ਆਹ ਉੱਪਰ ਟਾਪਾ ਹੈਗਾ,
ਉਹ ਕਾਣਾ ਮੁੰਡਾ ਚੱਲਦਾ ਪਿਆ
ਇਹਦੀ ਆਪਾਂ ਰਿਪੇਅਰ ਕਰਨੀ ਆ। ਇਹਦੇ ਵਿੱਚ ਗਲੀਆਂ ਹੋਈਆਂ ਪਈਆਂ ਨੇ। ਚੱਲ ਦੇ ਗੇੜਾ, ਚੱਲ। ਆਹ ਰਹੀਆਂ ਦੋ ਬਸ,
ਗੇੜੇ ਨੂੰ ਭੈਣ ਦੀ ਗੱਡੇ 'ਚ ਫਿਰਦਾ।
ਖੋਲਣੇ ਵਾਲੀਆਂ ਔਖੀਆਂ। ਬਸ ਬਸ ਓਏ, ਬਸ ਬਸ ਬਸ। ਉਹ ਨਟ ਤਾਂ ਗ੍ਰਾਈਂਡਰ ਨਹੀਂ ਵੱਢ ਦਾਂਗੇ। ਆਹ ਤਾਂ
ਹਾਂ।
ਆਹ ਤਾਂ ਗ੍ਰਾਈਂਡਰ ਨਹੀਂ ਵੱਢ ਦਾਂਗੇ। ਆਹ ਤਿੰਨ ਰਹਿ ਗਈ ਆਪਣੀ ਆਹ,
ਹੂੰ।
ਫਿਰ ਚਾਹ ਪੀ ਲਾਂਗੇ, ਦੋ ਵੱਜ ਗਏ। ਹਾਂਜੀ, ਆਪਾਂ ਨੇ ਅੱਜ ਸਵੇਰ ਦੇ ਨੇ ਥੱਲੇ ਸਾਫਟ ਕੱਢਤੀ ਤੇ ਉੱਪਰਲੀ ਦੇ ਆਪਾਂ ਨੇ ਨਟ ਕੱਢਤੇ ਅੱਠੇ। ਹੁਣ ਆਪਣਾ ਸਾਫਟ ਚੱਕ ਕੇ ਥੱਲੇ ਲਿਜਾ ਕੇ ਇਹਦੇ ਆਹ ਵਾਲੇ ਸਟਾਰ ਚੇਂਜ ਕਰਨੇ ਨੇ। ਇੱਕ ਨਵੀਂ ਚੈਨ ਪਾਉਣੀ ਆਪਾਂ ਨੇ।
ਆਹ ਦੇਖੋ ਜੀ, ਆਪਣੇ ਆਹ ਪੁਲੀ ਚੇਂਜ ਕਰਨੀ ਜੀ। ਇਹਨੇ ਲਹੂ ਪੀ ਲਿਆ, ਅੱਧਾ ਘੰਟਾ ਇਹਨੂੰ ਸੱਟਾਂ ਮਾਰਦੇ ਤੇ ਟਾਇਰ ਵਾਲੀ ਆ ਗਈ, ਨਿਕਲ ਗਈ। ਜੇ ਤਾਂ ਹਿੱਲ ਗਈ ਮਾਰੀ ਮਾੜੀ ਜੀ ਫੇਰ ਤਾਂ ਉਹ ਕਰ ਦਾਂਗੇ। ਚੱਲ ਨਹੀਂ ਹੁੰਦਾ ਬਲਾ। ਹਾਂਜੀ, ਆਪਾਂ ਨੇ ਇਹਦੀਆਂ ਸਾਫਟ ਕੱਢ ਲਈਆਂ ਬਾਹਰ, ਸਾਫਟ ਆਹ ਰੁਪਏ ਕੱਢੀ ਇਹਦੀ। ਇੱਥੋਂ ਇਹ ਡਾਊਨ ਆ ਗਈ। ਇਹਦਾ ਆਪਾਂ ਵੈਲਡਿੰਗ ਦਾ ਮਾਲ ਲਾਉਣਾ ਗਾ, ਮਾਲ ਲਾ ਕੇ ਆਪਾਂ ਕਾਜ ਕਰਨ ਕਰਕੇ ਪਾਉਣੀ ਸਾਫਟ ਇਹ। ਬਾਕੀ ਸਟਾਰ ਜਮਾ ਸਣੀ ਦੇ ਰਹੇ ਨਾਲ ਨੇ, ਨੌ ਪੰਤਾਲੀ ਦੇ ਸਟਾਰ ਨੇ। ਤੇ ਮਸ਼ੀਨ ਆਪਾਂ ਸਾਰੀ ਪੱਟ ਰੱਖੀ ਹੈਗੀ, ਆਪਣੀ ਵੀਡੀਓ ਨਾਲ ਬਣੇ ਰਹੋ। ਹਾਂਜੀ, ਆਪਾਂ ਦੁਬਾਰੇ ਕੰਮ ਸ਼ੁਰੂ ਕਰਤਾ ਅੱਜ। ਤੇ ਗਰਾਰੀਆਂ ਆਪਾਂ ਨਵੀਆਂ ਪਾਤੀਆਂ ਇਹਦੀਆਂ, ਹੁਣ ਆਪਾਂ ਬੈਰਿੰਗ ਫਿੱਟ ਕਰਨੇ ਇਹਦੇ। ਸਟਾਰ ਨਵੇਂ ਪੈ ਗਏ ਦੋਨੇ, ਇਹ ਸਾਫਟਾ ਨੀਚੇ ਵਾਲੀ। ਚੱਲ ਬਈ ਪਾ।
ਕਿੰਨੇ ਘੱਟ ਕਹਿੰਦਾ?
ਆਪਾਂ ਨੇ ਚੈਨਾਂ ਲਿਆਂਦੀਆਂ ਮਸ਼ੀਨ ਦੀਆਂ, ਤੇ ਸਨੀ ਦੀ ਚੈਨ ਆ ਗਈ। ਕੱਲੇ ਕੱਲੇ ਪੱਤੀ ਤੇ ਮੋਹਰ ਲੱਗੀ ਸਨੀ ਦੀ। ਇਹ ਆਪਾਂ ਚੈਨ ਪਾਉਣੀ ਆ ਆਪਾਂ ਨੇ। ਚੱਲ ਵੀ ਤਾਂ ਚੜ੍ਹ ਚੈਨ। ਲਓ ਜੀ, ਆਪਾਂ ਹੁਣ ਮਸ਼ੀਨ ਦੀਆਂ ਚੈਨ ਪਾਤੀ ਤੇ ਆਪਾਂ ਨੇ ਐਂਗਲਾਂ ਕੱਸਣੀਆਂ ਇਹਦੀਆਂ। ਨਟ ਵੀ ਬਾਈ ਨੇ ਨਵੇਂ ਲਿਆ ਕੇ ਦਿੱਤੇ ਆਪਾਂ ਨੂੰ, ਸਤਾਰਾਂ ਨੰਬਰ ਨਟ ਨੇ, ਸੀ ਵਾਲੇ ਨਟ ਨੇ। ਆਪਣੇ ਐਂਗਲ ਆ ਪਈਆਂ ਨੇ, ਹੁਣ ਇਹ ਆਪਾਂ ਤਾਹਾਂ ਲੈ ਕੇ ਜਾਣੀਆਂ ਨੇ ਐਂਗਲਾਂ। ਚੱਲ ਬਈ, ਚੜੇਗਾ ਤਾਂ ਕਿ ਮੈਂ ਚੜਾਂ? ਮੌਸਮ ਅੱਜ ਬਹੁਤ ਘੈਂਟ ਹੈਗਾ। ਚੱਲ ਵੀ ਚੜ੍ਹਦਾ, ਚੱਲ ਬਈ, ਦੋ ਦੋ ਕਰਕੇ ਫੜਾ ਦੀ।
ਹੈਂ?
ਚੱਲ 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 ਚੜ। ਪਾਇਆ ਤਾਹਾਂ ਤਾਰਾਂ ਨੇ। ਫੜਾਵਾਂ
ਹੂੰ, ਲਿਆ। ਪੰਜ ਕਣ ਬੋਲੀ।
ਇੱਕ ਦਿਖਾ ਦੀ ਵੀਡੀਓ ਚ, ਬਲੌਗ ਪਾਵਾਂਗੇ ਬਾਬੂ ਤੇਰੇ। ਹਾਂਜੀ ਵੀਰੇ, ਹੁਣ ਆਪਾਂ ਦੀਆਂ ਚੈਨ ਦੀਆਂ ਫੱਟੀਆਂ ਕਸੀ ਜਾਂਦੇ ਹੈਗੇ, ਦੇਖ ਸਕਦੇ ਵੀਡੀਓ 'ਚ ਫੱਟੀਆਂ ਆਪਾਂ ਕਸੀ ਜਾਂਦੇ ਹੈਗੇ। ਆਪਣੇ ਅੱਧੀਆਂ ਫੱਟੀਆਂ ਕੱਸਤੀ ਇਹਦੀਆਂ, ਅੱਧੀਆਂ ਰਹਿ ਗਈਆਂ। ਸ਼ਾਮ ਤੱਕ ਇਹ ਮਸ਼ੀਨ ਆਪਾਂ ਕਲੀਅਰ ਕਰ ਦਾਂਗੇ। ਪਟਾ ਇਹ ਮਸ਼ੀਨ ਦਾ ਨਵਾਂ ਪਾਇਆ ਜਮਾਂ, ਪਟਾ ਵੀ ਆਪਾਂ ਨੇ ਪਿਛਲੀ ਵਾਰ ਆਪਾਂ ਨਹੀਂ ਪਾਇਆ ਸੀਗਾ।
ਦੋ ਵਜੇ ਚਾਹ ਪੀ ਕੇ ਆਪਾਂ ਦੁਬਾਰੇ ਲੱਗ ਗਏ ਉਹਨਾਂ ਕੰਮ ਤੇ। ਮੁੰਡਾ ਦੂਜਾ ਆਪਣੇ ਘਰੇ ਗਿਆ ਆਪਦੇ ਤੇ ਇਹ ਆਉਂਦਾ ਆ ਪਈ ਆਪਣੀ ਗੰਨ ਜਿਹਦਾ ਨਟ ਕੱਸਣੇ ਨੇ ਆਪਾਂ ਨੇ। ਪਹਿਲਾਂ ਆਪਾਂ ਨੇ ਪੁਰਾਣੇ ਨਟ ਪਾਉਣੇ ਨੇ, ਉਸ ਤੋਂ ਬਾਅਦ ਆਪਾਂ ਨੇ ਨਵੇਂ ਪਾ ਦਾਂਗੇ। ਜਿਹੜੇ ਨਵੇਂ ਬਚ ਗਏ ਉਹ ਆਪਾਂ ਅਗਲੇ ਨੂੰ ਮੋੜ ਦਾਂਗੇ। ਦੇਖੋ ਜੀ, ਨਿੱਕੀ ਨਿੱਕੀ ਦਾ ਮੀਂਹ ਪਈ ਜਾਂਦਾ, ਨਾਲੇ ਧੁੱਪਾ ਨਾਲੇ ਮੀਂਹ ਪਈ ਜਾਂਦਾ, ਤੇ ਇਧਰ ਕੰਮ ਚੱਲੀ ਜਾਂਦਾ ਸਾਡਾ। ਬਸ ਆਹ ਰਹਿ ਗਿਆ, ਪੰਜ ਸੀ ਰਹਿ ਗਈਆਂ ਐਂਗਲਾਂ ਕੱਢਣ ਵਾਲੀਆਂ। ਇੱਕ ਆਹ ਰਹਿ ਗਈ, ਇੱਕ ਆਹ ਰਹਿ ਗਈ ਤੇ ਦੋ ਥੱਲੇ ਰਹਿ ਗਈਆਂ। ਕੰਮ ਚੱਲੀ ਜਾਂਦਾ, ਨਾਲੇ ਧੁੱਪ ਨਾਲੇ ਮੀਂਹ। ਦੇਖ ਕਰੋ ਚੈੱਕ, ਤਾਂ ਡੇ ਕਰਕੇ ਬਚਤ ਥੋੜੀ ਜਿਹੀ, ਕਣੀ ਨਹੀਂ ਪੈਂਦੀ ਉੱਤੇ। ਹਾਂਜੀ, ਹੁਣ ਆਪਾਂ ਮਸ਼ੀਨ ਗਲੀਸ ਕਰਨੇ ਦੋਨੇ ਦੋਨੇ ਚੱਕੇ ਦੇ। ਆਪਾਂ ਚੱਕੇ ਦੇ ਖੋਲ ਰੱਖੇ ਨੇ ਤੇ ਧੋ ਧਾ ਕੇ ਸਮਾ ਕੇ ਮੈਂ ਪਾਣੀ ਮਾਰ ਕੇ, ਤੇਲ ਮਾਰ ਕੇ ਸਾਫ਼ ਕਰਕੇ, ਤੇ ਇਹਦਾ ਆਪਣਾ ਇੱਕ ਬੈਰਿੰਗ ਪਾਉਣ ਨਵਾਂ, ਇੱਕ ਪਾ ਦਾਂਗੇ ਆਪਾਂ ਉਹੀ, ਇੱਕ ਦਾਗੀ ਵਾਲਾ ਸੀਗਾ ਤੇ ਆਹ ਵਾਲਾ ਬੈਰਿੰਗ ਐਨ ਵੀ ਸੀ ਦਾ ਬੈਰਿੰਗ ਹੈਗਾ, ਪੂਰਾ ਘੈਂਟ ਬੈਰਿੰਗ ਹੈਗਾ। ਚਲੋ ਜੀ, ਆਪਾਂ ਦੂਜਾ ਖੋਲਦੇ ਹਾਂ ਹੁਣ। ਲਓ ਜੀ, ਆਪਣੇ ਮਸ਼ੀਨ ਕਰਤੀ ਰੈਡੀ ਸਾਰੀ, ਇਕੱਲਾ ਟਾਪਾ ਟਾਪਾ ਰਹਿ ਗਿਆ ਤਰਨਾ ਆਪਾਂ ਮਸ਼ੀਨ ਟਾਪਾ ਉਹ ਪਿਆ ਨੀਚੇ।
ਟਾਪਾ ਰਹਿ ਗਿਆ ਇੱਕ, ਉਹ ਹੁੱਕ ਦੇ ਲਾਉਣਾ ਮੂਹਰੇ ਮਾਰਦਾ।
ਆਪਣੇ ਟਾਪਰ ਉੱਪਰ ਰੱਖਦਾ ਜੀ। ਮਸ਼ੀਨ ਉਹ ਸਾਰੀ ਰੈਡੀ ਹੋ ਗਈ ਆਪਣੀ। ਇੱਕ ਨਟ ਆਹ ਪਾਉਣਾ ਆਪਾਂ ਨੇ ਤੇ ਇੱਕ ਆਹ ਗਾ, ਬਾਕੀ ਦੋ ਨਟ ਇੱਧਰ ਨੇ। ਇਹ ਪਾ ਕੇ ਮਸ਼ੀਨ ਆਪਾਂ ਜਮਾਂ ਰੈਡੀ ਆ ਗਈ। ਇਹ ਬਾਈ ਆਪਦੀ ਮਸ਼ੀਨ ਲੈ ਜੂਗਾ। ਲਓ ਜੀ, ਆਪਾਂ ਨੇ ਮਸ਼ੀਨ ਕਰਤੀ ਰਿਪੇਅਰ ਮੱਟ ਲੋਡਰ, ਬਾਈ ਉਹ ਮਸ਼ੀਨ ਲੈਣ ਆਇਆ ਗਾ। ਇਹਦੇ ਬਾਅਦ ਉਹ ਬਾਈ ਟਰਾਲੀ ਤੇ ਰਿਪੇਅਰ ਕਰਨੇ ਆ ਜਿਹੜੀ ਬਾਈ ਲਈ ਆਉਂਦੇ ਸੋਨਾਲੀਕਾ ਤੋਂ ਇਕੱਠੇ ਵਾਲਿਆਂ ਦੇ।